ਵੀਡੀਓ ਨਹੀਂ ਬਣਾਉਂਦੇ ਹੁੰਦੇ, ਵਿੱਚ ਬੋਲਣ ਨੂੰ ਸਾਰੇ ਤੇਜ਼ ਨੇ। ਹਾਂਜੀ ਦੋਸਤੋ, ਕੀ ਹਾਲ ਚਾਲ, ਕਿਵੇਂ? ਆਪਾਂ ਅੱਜ ਕਰਨ ਲੱਗੇ ਹਾਂ ਕੱਦੂ, ਤੇ ਚਲੋ ਦੇਖੋ। ਪੈਰ ਥੱਲੇ ਰੱਖ। ਲੱਤਾਂ ਫੜ ਲੈ ਇਹਦੀਆਂ, ਭੱਜ ਗਿਆ ਕੇ। ਪਿੱਛੋਂ ਨਾਸ ਮਾਰਤੀ, ਨਾਸ ਮਾਰਤਾ ਸਾਰਾ। ਸ਼ੋਰ ਨਹਾਉਣ।
ਉਹ ਤੇਰੀ ਹੈ ਕਿਹੜਾ ਵਿੱਚ?
ਆਹ ਦੇਖ, ਨਹਾਉਣ ਲੱਗਾ, ਲਾਈਟ ਹੀ ਭੱਜ ਗਈ ਵਿਚਾਰਿਆਂ ਦੀ।
ਮੇਰੀ ਨਾ ਬਣਾਇਓ, ਘਰੇ ਦੇਖ ਲੈ ਮੇਰੇ ਗਲਾ।
ਬਣਾਉਂਗਾ, ਹੁਣ ਤਾਂ ਤੂੰ ਵਿੱਚ ਹੀ ਜਾਏਗਾ, ਹੈਂ।
ਮੈਂ ਪਾਣੀ ਵਗ
ਲਓ ਜੀ, ਚੱਲਦਾ ਪਿਆ, ਖਤਮ ਹੀ ਹੋਣ ਵਾਲਾ। ਸਵੇਰ ਦੇ ਲੱਗੇ ਆ ਆਪਾਂ, ਆਏ ਲੇਟ ਆ, ਤਾਂ ਕਰਕੇ ਵੀਡੀਓ ਨਹੀਂ ਬਣੀ। ਉਹ ਖੜਾ ਆਪਣਾ ਮੋਟਰਸਾਈਕਲ।
ਕੱਛਾ ਸੂਖ ਜਾਏ।
ਦੇਖ ਦੇਖ।
ਦੇਖੋ ਗਾਇਸ, ਕੱਛਾ ਮੇਰਾ।
ਹਾਂਜੀ, ਤੇ ਹੁਣ ਆਪਾਂ ਆ ਗਏ ਸੀ ਘਰੇ, ਤੇ ਹੁਣ ਆਪਾਂ ਲੱਗੇ ਆਂ ਪੱਠੇ ਵੱਢਣ। ਮੌਸਮ ਥੋੜਾ ਖਰਾਬ ਆ, ਵੀ ਪੱਠੇ ਵੱਢੀਏ। ਉਹ ਲੱਗਾ ਆਪਣਾ ਉਸਤਾਦ ਪੱਠੇ ਵੱਢਣ। ਤੇ ਆਪਣੀ ਇਹ ਪੂਲ ਦੀ ਜਗ੍ਹਾ, ਸਵਿਮਿੰਗ ਪੂਲ ਸਾਰਾ ਬੰਦ ਕਰਤਾ ਕਿਉਂਕਿ ਮੀਂਹ ਆ ਗਿਆ ਤੇ ਉਹਨੇ ਭਰ ਜਾਣਾ। ਚਲ ਮੈਂ ਪੱਲੀ ਲੈ ਕੇ ਆ ਵੱਢ। ਲਓ ਜੀ, ਲੱਗੇ ਹੋਏ।
ਬਸ ਆਹ ਰਹਿ ਗਿਆ, ਵੱਢ ਕੇ ਫਿਰ ਮਿਲਦੇ ਆ ਆਪਾਂ। ਵੱਢ ਲਈ, ਵੱਢ ਲਏ, ਹੁਣ ਲੋਡ ਹੋ ਰਹੀ ਹੈ ਗੱਡੀ। ਹੋਰ ਕੋਈ ਹੈ ਹੀ ਨਹੀਂ ਦਿਖਾਉਣ ਨੂੰ, ਆਹੀ ਦੇਖੋ। ਲੋ ਜੀ, ਆਪਣੇ ਲੱਗੇ ਹੋਏ ਕਰਨ ਅੱਜ ਕੱਦੂ ਤੋਂ ਬਾਅਦ ਆਪਾਂ ਹੁਣ ਆਪਣਾ ਪੈਲੀ ਵਾਹੁਣ ਆਏ ਸੀ। ਪਹਿਲਾਂ ਬਣਾਉਣਾ ਰਹਿ ਗਿਆ ਵਲੌਗ, ਹਾਂ ਵੀ ਸ਼ੂਟ ਕਰਨਾ ਭੁੱਲ ਗਏ ਸੀ। ਤੇ ਹੁਣ ਲੱਗਿਆ ਰੂਟਾਵੀਟਰ ਮਾਰਨ। ਪਹਿਲਾਂ ਆਪਾਂ ਕੱਦੂ ਕਰਕੇ ਤੁਹਾਨੂੰ ਦਿਖਾਇਆ ਸੀ, ਹੁਣ ਆਪਾਂ ਲੱਗੇ ਇੱਥੇ। ਬਸ ਆ ਲਾਸਟ ਗੇੜਾ, ਫਿਰ ਆਪਾਂ ਇਹਨੂੰ ਛੱਡ ਕੇ ਆਉਂਦੇ ਆ ਅਮਲੋਹ, ਫਿਰ ਆਪਾਂ ਆ ਜਾਣਾ ਘਰੇ। ਕੱਦੂ ਕਰਦਾ ਆਪਾਂ ਫੇਰ ਕਿਸੇ ਦਿਨ ਦਿਖਾ ਦਾਂਗੇ ਤੁਹਾਨੂੰ। ਉਹ ਕਲਿੱਪ ਇੰਨੀ ਕੁ ਛੂਟੇ, ਫਿਰ ਮੈਂ ਘਰੇ ਆ ਕੇ ਕੰਮ ਸੀ। ਲਓ ਜੀ, ਅਸੀਂ ਛੱਡਣਾ ਹੈ ਆਪਣਾ ਰੂਟਾਵੇਟਰ, ਛੱਡਤਾ ਤੇ ਹੁਣ ਆਪਾਂ ਉਰੇ ਖਾਂਦੇ ਆ ਉਹ ਬਰਗਰ। ਬਰਗਰ ਖਾਈਏ, ਬਰਗਰ। ਲਓ ਜੀ, ਖਾਈਏ ਬਰਗਰ। ਕਿੰਨੂੰ ਤੈਨੂੰ?
ਇਹ ਤਾਂ ਦੁਨੀਆ ਬਣਾਈਆਂ ਨੇ ਸਿਰਫ।
ਲਓ ਜੀ, ਆਪਣੇ ਨਾਲ ਬੈਠੇ ਰੋਹਿਤ ਵਲੌਗ। ਕੀ ਨਾਂ ਹੈ?
ਰੋਹਿਤ ਰਾਜਪੂਤ।
ਹਾਂ, ਰੋਹਿਤ ਰਾਜਪੂਤ। ਚੈਨਲ ਦੇਖਿਓ, ਕੱਢਿਓ, ਸਬਸਕ੍ਰਾਈਬ ਕਰਿਓ। ਲਓ ਜੀ ਦੋਸਤੋ, ਤੇ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਵਧੀਆ ਲੱਗਿਆ, ਲਾਈਕ ਸਬਸਕ੍ਰਾਈਬ ਕਰਿਓ। ਅੱਗੇ ਆਪਾਂ ਲੈ ਕੇ ਆਵਾਂਗੇ ਵਧੀਆ ਤੇ ਵੱਡੇ ਵਲੌਗ।